ਸੁਭਾਏ ਕਰ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਚੱਲੇ ਆਂ ਸੂਸਾਂ ਤੇ ਉੱਥੇ ਗੁਰਦੁਆਰਾ ਸਾਹਿਬ ਦੇ ਜਾ ਕੇ ਦਰਸ਼ਨ ਕਰਾਉਣੇ ਆ ਤੇ ਵੀਡੀਓ ਨਾਲ ਬਣੇ ਰਹੀਓ। ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਨਾਲ ਬੈਲ ਆਈਕਨ ਉਹ ਦੱਬ ਦਿਆ ਕਰੋ ਤੇ ਉਹਦੇ ਨਾਲ ਤੁਹਾਨੂੰ ਨੋਟੀਫਿਕੇਸ਼ਨ ਆ ਜਾਊਗਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਇੱਦਾਂ ਵੀਡੀਓ ਨਾਲ ਬਣੇ ਰਹੀਓ ਤੇ ਅਸੀਂ ਗੁਰਦੁਆਰੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਣੇ ਆ ਸੂਸਾਂ। dhan Baba Jawahar Daas Ji ਹੈ ਨਾ? ਹਾਂਜੀ, ਉੱਥੇ ਜਾ ਕੇ ਦਰਸ਼ਨ ਕਰਾਉਣੇ ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਈਓ। ਜੀ, ਇਹ ਜਿਹੜੇ ਗੁਰਦੁਆਰਾ ਸੂਸਾਂ ਹੈ ਨਾ, ਸੰਤ ਬਾਬਾ ਜਵਾਹਰ ਦਾਸ ਜੀ ਹੈ ਨਾ ਗੁਰਦੁਆਰਾ ਸਾਹਿਬ, ਤੇ ਇੱਥੇ ਨਿਸ਼ਾਨ ਸਾਹਿਬ ਆਪਣੇ ਆਪ ਚੜ੍ਹਦਾ ਹੈ ਤੇ ਵੀਡੀਓ ਨਾਲ ਬਣੇ ਰਹੀਓ ਤੇ ਵੀਡੀਓ ਫੁੱਲ ਵਾਚ ਕਰੀਏ ਤੇ ਤੁਹਾਨੂੰ ਫਿਰ ਜਿਹੜੇ ਨਿਸ਼ਾਨ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ, ਉਹ ਆਪਣੇ ਆਪ ਨਿਸ਼ਾਨ ਸਾਹਿਬ ਚੜ੍ਹਦਾ ਆ। ਤੇ ਵੀਡੀਓ ਫੁੱਲ ਜ਼ਰੂਰ ਦੇਖਿਓ, ਫੁੱਲ ਵਾਚ ਕਰਿਓ ਤੇ ਧੰਨਵਾਦ ਜੀ। ਇੱਧਰ ਹੈ ਨਿਸ਼ਾਨ ਸਾਹਿਬ ਤੇ ਹੁਣ ਤੁਹਾਨੂੰ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਾਉਣੇ। ਲਓ ਜੀ, ਕਰੋ ਦਰਸ਼ਨ। ਹਾਂਜੀ, ਇੱਥੋਂ ਮੁੜ ਜਾਣਾ ਆ ਸੂਸਾਂ ਨੂੰ, ਗੁਰਦੁਆਰਾ ਸਾਹਿਬ ਨੂੰ। ਇਹ ਸੜਕ ਜਾਂਦੀ ਹੈ ਪੱਜੋ ਦਿੱਤਾ ਤੋਂ। ਆ ਦੇਖੋ ਜੀ, ਇੱਥੇ ਬੋਰਡ ਲੱਗੇ ਹੋਆ ਤੇ ਇਹ ਜਾਂਦਾ ਆ ਸੂਸਾਂ ਨੂੰ, ਡੇਰਾ ਬਾਬਾ ਜਵਾਹਰ ਦਾਸ ਜੀ ਸੂਸਾ। ਇਹ ਦੇਖੋ ਬੋਰਡ ਲੱਗੇ ਆ ਇੱਦਾਂ। ਲੋ ਜੀ, ਇੱਦਾਂ ਬੋਰਡ ਲੱਗੇ ਹੋਆ, ਆਹ ਦੇਖ ਸਕਦੇ ਤੁਸੀਂ, ਆ ਵੀ ਬੋਰਡ ਇੱਦਾਂ ਲੱਗਾ ਆ। ਤੇ ਆ ਵੀ ਬੋਰਡ ਲੱਗਾ ਆ, ਦੇਖ ਲਓ, ਆਹ ਇੱਦਾਂ ਚੱਲ ਜਾਣਾ। ਇਹ ਆ ਗਿਆ ਸੂਸਾ ਪਿੰਡ ਤੇ ਗੁਰਦੁਆਰਾ ਬਣਾਇਆ ਜਾ ਕੇ, ਉਹ ਵੀ ਦਿਖਾਉਂਦੇ ਆ ਤੁਹਾਨੂੰ ਜਾ ਕੇ ਗੁਰਦੁਆਰਾ ਸਾਹਿਬ। ਤੇ ਇੱਦਾਂ ਵੀਡੀਓ ਨੂੰ ਬਣੇ ਰਹੀਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਜੀ, ਨਾਲ ਬੈਲ ਆਈਕਨ ਹੁੰਦੀ ਉਹ ਵੀ ਦੱਬ ਦਿਆ ਕਰੋ, ਉਹਦੇ ਨਾਲ ਤੁਹਾਨੂੰ ਨੋਟੀਫਿਕੇਸ਼ਨ ਆ ਜਾਊਗਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਆਹ ਸੜਕ ਇੱਦਾਂ ਚੱਲ ਜਾਂਦੀ ਸਿੱਧਾ ਗੁਰਦੁਆਰਾ ਸਾਹਿਬ ਨੂੰ। ਤੇ ਲਓ ਜੀ, ਸਾਹਮਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਲਓ ਜੀ, ਕਰੋ ਦਰਸ਼ਨ ਜੀ ਗੁਰਦੁਆਰਾ ਸਾਹਿਬ ਦੇ। ਬਾਹਰੋਂ ਐਂਟਰੀ। ਤੇ ਮੇਲੇ ਤੇ ਬੰਦ ਹੁੰਦਾ ਹੈ, ਉੱਦਾਂ ਖੁੱਲ੍ਹਾ ਰਹਿੰਦਾ ਹੈ।
ਲੋ ਜੀ, ਆ ਹੈਗਾ ਹਲਟ ਤੇ ਦਰਸ਼ਨ ਕਰੋ। ਉਹ ਇੱਧਰ ਲਿਖਿਆ ਬਾਬਾ ਜੀ ਦਾ ਖੂਹ, ਗਾਂਧੀ ਚਕਲਾ ਕੁੱਤਾ ਚਕਲੀਆਂ ਬੂੜੀਏ ਲੱਠ ਵੈੜ ਮਾਲ ਟਿੰਡਾਂ ਪਾਰਚਾ ਪਾਣੀ ਝੱਲਣ ਮਾਊਟ, ਉਹ ਸਾਰਾ ਲਿਖਿਆ ਆ। ਤੇ ਇਹ ਇੱਧਰੋਂ ਚੱਲਦਾ, ਇੱਦਾਂ ਇੱਦਾਂ ਚੱਲਦਾ ਇੱਧਰੋਂ। ਤੇ ਇਸ ਤਰ੍ਹਾਂ ਹੈ ਜੀ। ਲੋ ਜੀ, ਇੱਧਰ ਹੈਗਾ ਸਰੋਵਰ ਸਾਹਿਬ, ਬਹੁਤ ਵੱਡਾ ਸਰੋਵਰ ਸਾਹਿਬ ਹੈ। ਆਹੋ, ਇੱਧਰ ਸਰੋਵਰ ਸਾਹਿਬ ਹੈ ਜੀ। ਉਹ ਦੇਖੋ ਕਿੱਦਾਂ ਲੜਦੇ ਆ, ਹੋਰੇ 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 ਨੱਠਿਓ। ਆਹ ਦੇਖੋ, ਆਹ ਕਿੰਨਾ ਖਤਰਨਾਕ ਵਾ। ਇਹ ਆ ਜੀ ਸਰੋਵਰ ਸਾਹਿਬ, ਦਰਸ਼ਨ ਕਰੋ। ਲੋ ਜੀ, ਇੱਧਰ ਦਰਸ਼ਨ ਕਰੋ ਸਾਹਮਣੇ ਗੁਰਦੁਆਰਾ ਸਾਹਿਬ, ਧੰਨ ਧੰਨ ਬਾਬਾ ਜਵਾਹਰ ਦਾਸ ਜੀ ਲਿਖਿਆ ਹੈ। ਲੋ ਜੀ, ਦੇਖੋ ਇੱਧਰ ਸਮਾਧਾਂ ਆ, ਭਾਈ ਸ਼ੇਰਾ ਸਿੰਘ ਜੀ, ਭਾਈ ਹਰੀਦਾਸ ਜੀ, ਭਾਈ ਲਾਭ ਦਾਸ ਜੀ ਹੈ ਨਾ। ਤੇ ਲੋ ਜੀ, ਇਹ ਹੈਗੇ ਬਾਬਾ ਜਵਾਹਰ ਦਾਸ ਜੀ ਤੇ ਇਹਨਾਂ ਦੀ ਸਮਾਧ ਉੱਧਰ ਹੈਗੀ ਆ। ਇੱਧਰ ਉੱਤੇ ਲਿਖਿਆ ਹੈ ਦੇਖੋ ਮੰਜੀ ਸਾਹਿਬ। ਤੇ ਲੋ ਜੀ, ਕਰੋ ਦਰਸ਼ਨ। ਲੋ ਜੀ, ਕਰੋ ਦਰਸ਼ਨ ਜੀ। ਇੱਧਰ ਲਿਖਿਆ ਧੰਨ ਧੰਨ ਬਾਬਾ ਜਵਾਹਰ ਦਾਸ ਜੀ ਤੇ ਉਧਰ ਮੰਜੀ ਸਾਹਿਬ ਸੀ। ਲੋ ਜੀ, ਇਹ ਹੈਗੀ ਆ ਧੰਨ ਧੰਨ ਬਾਬਾ ਜਵਾਹਰ ਦਾਸ ਦਾ ਸਥਾਨ। ਤੇ ਲੋ ਜੀ, ਕਰੋ ਦਰਸ਼ਨ ਤੁਸੀਂ ਵੀ। ਇੱਧਰ ਹੈ ਨਿਸ਼ਾਨ ਸਾਹਿਬ ਤੇ ਹੁਣ ਤੁਹਾਨੂੰ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਨੇ। ਲਓ ਜੀ, ਕਰੋ ਦਰਸ਼ਨ।
ਇਸ ਤਰ੍ਹਾਂ ਗੁਰਦੁਆਰਾ ਸਾਹਿਬ ਹੈ ਜਵਾਹਰ ਦਾਸ ਜੀ ਦਾ। ਤੇ ਇੱਧਰ ਹੈ ਭਾਈ ਕੀ ਖੂਹੀ, ਭਾਈ ਦੀ ਖੂਹੀ। ਲਓ ਜੀ, ਇਹਦੇ ਵੀ ਕਰੋ ਦਰਸ਼ਨ। ਹੁਣ ਉੱਪਰ ਚੱਲੇ ਆਂ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਸਾਹਿਬ ਦੇ ਦਰਸ਼ਨ ਕਰਾਣੇ ਆ ਤੇ ਪੌੜੀਆਂ ਚੜ੍ਹ ਕੇ ਇਸ ਤਰ੍ਹਾਂ ਬਣਿਆ ਹੋਇਆ ਹੈ ਉੱਪਰ ਗੁਰਦੁਆਰਾ ਸਾਹਿਬ। ਤੇ ਲਓ ਜੀ। ਲਓ ਜੀ, ਕਰੋ ਦਰਸ਼ਨ ਜੀ।
ਜਨ ਕੀ ਤਰਾਸ ਜੀਉ। ਸ਼ਲੋਕ। ਸਾਧ ਸੰਗਤ ਬਿਨ ਭਰਮ ਮੋਏ, ਕਰਤੇ ਕਰਮ ਅਨੇਕ। ਕੋਮਲ ਬੰਧਨ ਬਾਂਧਿਆ, ਨਾਨਕ ਕਰਮ ਲੇਖ। ਜੋ ਭਾਣੇ ਸੇ ਮਿਲਿਆ, ਵਿਛੋੜੇ ਤੇ ਆਪ। ਨਾਨਕ ਪ੍ਰਭ ਸਰਣਾਗਤੀ, ਤਾ ਜਾ ਕਾ ਵਡ ਪ੍ਰਤਾਪ। ਛੰਤ। ਗ੍ਰੀਖਮ ਰਤ ਅਤਿ ਕਾਕਣੀ, ਜੇਠ ਅਖਾੜ ਕਮਾਈ। ਪ੍ਰੇਮ ਵਿਛੋਹ ਦੁਹਾਗਣੀ, ਦ੍ਰਿਸ਼ਟ ਨ ਕਰੇ ਰਾਜਿਓ। ਨਹਿ ਦ੍ਰਿਸ਼ਟ ਆਵੈ ਮਰਤ ਹਾਵੈ, ਮਨ ਗਰਬ ਮੁਠਿਆ। ਜਲ ਬਾਝ ਮਛਲੀ ਤੜਫੜਾਵੈ, ਸੰਗ ਮਾਇਆ ਰੁਠਿਆ। ਕਰ ਪਾਪ ਜੋਨੀ ਭੈ ਭੀਤ ਹੋਏ, ਲਏ ਸਾਸਰ ਜਮ ਜੀਉ। ਬਿਨਵੰਤ ਨਾਨਕ ਓਟ ਤੇਰੀ, ਲਾਗ ਪੂਰਨ ਕੰਮ ਜੀਉ। ਸ਼ਲੋਕ। ਸਰਧਾ ਲਾਗੇ ਸੰਗ ਪ੍ਰੀਤਮ, ਇਕ ਤਿਲ ਰਹਿਣ ਨ ਜਾਵੇ। ਮਨ ਤਨ ਅੰਤਰ ਰਵ ਹੈ, ਨਾਨਕ ਸਹਿਜ ਸੁਭਾਏ। ਕਰ
ਲੋ ਜੀ, ਇੱਧਰ ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ। ਇਸ ਤਰ੍ਹਾਂ ਹੈ ਜੀ ਗੁਰਦੁਆਰਾ ਸਾਹਿਬ। ਤੇ ਜਿਹੜੇ ਤੁਹਾਨੂੰ ਦਰਸ਼ਨ ਕਰਾਏ ਆ।
ਲੋ ਜੀ। ਇਹ ਸੀ ਜੀ ਸਾਡੀ ਅੱਜ ਦੀ ਵੀਡੀਓ, ਤੇ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਫਿਰ ਮਿਲਾਂਗੇ। ਤਦ ਤੱਕ ਸਤਿ ਸ਼੍ਰੀ ਅਕਾਲ ਜੀ।